ਜੈ ਭੀਮ, ਜੈ ਭਾਰਤ, ਨਮੋ ਬੁੱਧਾ, ਜੈ ਸੰਵਿਧਾਨ। ਤੋ ਸਤਿਕਾਰਯੋਗ ਦਰਸ਼ਕ ਸਾਥੀਓ, ਬੜੀ ਖੁਸ਼ੀ ਦਾ ਔਰ ਮਾਨਵਤਾ ਦੇ ਰਾਖੀ ਕਰਨ ਵਾਲਾ ਤਿਉਹਾਰ ਜੋ ਹੈ, ਉਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜੋ ਸੰਵਿਧਾਨ ਲਾਗੂ ਹੋਇਆ, ਉਹ ਸਾਰੀ ਮਾਨਵਤਾ ਦੀ ਰੱਖਿਆ ਸੁਰੱਖਿਆ, ਅੱਗੇ ਵਧਣ ਦੇ ਮੌਕੇ, ਦੁੱਖ ਨਿਵਾਰਨ ਦੇ ਜਿਹੜੇ ਮੌਕੇ ਉਹ ਭਾਰਤੀ ਸੰਵਿਧਾਨ ਦਿੰਦਾ। ਕਿਉਂਕਿ ਸੱਚ ਕਹਾਂ ਤੇ ਭਾਂਬੜ ਮੱਚਦਾ ਏ, ਚੁੱਪ ਰਹਾਂ ਤੇ ਕੁਝ ਨਹੀਂ ਬਚਦਾ ਏ। ਹੱਦ ਟੱਪ ਬੇਹੱਦ ਹੋ ਗਿਆ ਪਾ ਕੇ ਭੇਦ ਪਿਆਰੇ ਦਾ, ਟੁੱਟ ਗਿਆ ਸਭ ਬੰਧਨ ਸਾਰਾ ਬੰਦੇ ਉਸ ਵਿਚਾਰੇ ਦਾ। ਇਹ ਜਿਹੜਾ ਭਾਰਤੀ ਸੰਵਿਧਾਨ ਆ, ਇਹ ਤਮਾਮ ਭਾਰਤ ਦੇ ਲਾਚਾਰ ਗਰੀਬ ਸਮਾਜ ਨੂੰ ਜਿਹੜਾ ਉੱਚੀਆਂ ਬੁਲੰਦੀਆਂ, ਉੱਚੇ ਖਾਬ ਦੇਖਣ ਦਾ ਜਿਹੜਾ ਮੌਕਾ ਆ, ਉਹ ਮੁਹੱਈਆ ਕਰਦਾ। ਕਿਉਂਕਿ ਕੋਈ ਵੀ ਗਰੀਬ ਤੋਂ ਗਰੀਬ ਜਿਹੜਾ ਛੋਟਾ ਕੰਮ ਕਰਨ ਵਾਲਾ, ਚਾਹੇ ਉਹ ਗਟਰ 'ਚ ਕੰਮ ਕਰਨ ਵਾਲਾ, ਚਾਹੇ ਉਹ ਮੋਚੀ ਦਾ ਕੰਮ ਕਰਨ ਵਾਲਾ, ਚਾਹੇ ਭੱਠੇ 'ਤੇ ਕੰਮ ਕਰਨ ਵਾਲਾ, ਹੋਰ ਚਾਹੇ ਉਹ ਨਾਈ ਦਾ ਕੰਮ ਕਰਨ ਵਾਲਾ ਆ, ਚਾਹੇ ਭਾਂਡੇ ਬਣਾਉਣ ਦਾ ਕੰਮ ਕਰਨ ਵਾਲਾ ਆ, ਅਗਰ ਉਹ ਚਾਹੁੰਦਾ ਕਿ ਮੇਰੇ ਬੱਚੇ ਜਿਹੜੇ ਹੈ ਉਹ ਮੇਰੇ ਕੰਮ ਧੰਦੇ ਨੂੰ ਛੱਡ ਕੇ ਉੱਚੀਆਂ ਪਦਵੀਆਂ ਪਾ ਹਾਸਲ ਕਰਨ, ਤਾਂ ਬਾਹਰਲੇ ਵਿਦੇਸ਼ਾਂ 'ਚ ਬੇਗਮਪੁਰੇ ਵਰਗੇ ਦੇਸ਼ਾਂ ਵਿੱਚ ਪਹੁੰਚਣ, ਆਈ ਏ ਐਸ, ਆਈ ਪੀ ਐਸ ਬਣਨ, ਤਾਂ ਉਹਦਾ ਜਿਹੜਾ ਮੌਕਾ ਦਿੰਦਾ ਉਹ ਭਾਰਤੀ ਸੰਵਿਧਾਨ ਹੈ। ਅਤੇ ਭਾਰਤੀ ਸੰਵਿਧਾਨ one man one value, one vote one value ਇਹ ਮੁਹੱਈਆ ਕ ਕੀਤਾ ਸੰਵਿਧਾਨ ਨੇ ਬਈ ਇੱਕ ਮੈਨ ਜਿਹੜਾ ਆ, ਅਗਰ ਉਹਦਾ ਸ਼ੋਸ਼ਣ ਹੁੰਦਾ, ਅਗਰ ਉਹ 'ਤੇ ਅੱਤਿਆਚਾਰ ਹੁੰਦਾ, ਅਤੇ ਭਾਰਤੀ ਸੰਵਿਧਾਨ ਦੇ ਵਿੱਚ ਧਾਰਾ ਲਾ ਕੇ ਉਹ ਸਜ਼ਾ ਜਿਹੜੀ ਜਾਬਤਾ ਕਾਨੂੰਨ ਬਣ ਗਿਆ। ਅਤੇ ਉਹਨਾਂ ਕਾਨੂੰਨਾਂ ਦੀ ਰੱਖਿਆ ਸੁਰੱਖਿਆ ਕਰਨ ਵਾਲਾ, ਭਾਰਤ ਦੀ ਸੰਵਿਧਾਨ ਦੀ ਰੱਖਿਆ ਕਰਨ ਵਾਲਾ ਉਹ ਭਾਰਤ ਦੀਆਂ ਸਰਕਾਰਾਂ ਆ। ਭਾਰਤ ਦੇ ਦੀਆਂ ਸਰਕਾਰਾਂ ਨੂੰ ਚੁਣਨ ਵਾਲਾ ਭਾਰਤ ਦਾ ਵਨ ਮੈਨ ਆ, ਵਨ ਵੋਟ ਆ। ਅਤੇ ਇਹ ਜਿਹੜੀ ਹੈ, ਇਸ ਕਰਕੇ ਭਾਰਤ ਦੇ ਸੰਵਿਧਾਨ ਜਿਹੜਾ ਆ, ਇਹ ਬਹੁਤ ਵੱਡਾ ਤਿਉਹਾਰ ਦੇ ਰੂਪ 'ਚ ਮਨਾਇਆ ਜਾਣਾ ਚਾਹੀਦਾ। ਭਾਰਤ ਦੇ ਸੰਵਿਧਾਨ ਨੂੰ ਜਿਹੜਾ ਸਾਰੇ ਲੋਕ ਉਹ ਪੜ੍ਹਨ, ਤੇ ਤਾਂ ਕਿ ਉਹ ਆਪਣੇ ਅਧਿਕਾਰਾਂ ਪ੍ਰਤੀ ਜਾਗਰਤ ਹੋਣ। ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜਾ ਆ, ਉਹ ਭਾਰਤੀ ਔਰਤਾਂ ਸਭ ਦੀ ਰੱਖਿਆ ਸੁਰੱਖਿਆ, ਅੱਗੇ ਵਧਣ ਦੇ ਮੌਕੇ ਭਾਰਤ ਦਾ ਸੰਵਿਧਾਨ ਮੁਹੱਈਆ ਕਰਦਾ। ਅਤੇ ਇਹ ਜਿਹੜੀ ਸੋਚ ਆ, ਇਹ ਲੋਕਤੰਤਰ ਦੀ ਸੋਚ ਆ, ਲੋਕਤੰਤਰ ਆ, ਡੈਮੋਕ੍ਰੇਸੀ ਆ। ਇਹ ਲੋਕ ਅੱਜ ਭਾਰਤ ਦੇ ਦੀਆਂ ਬਾਊਂਡਰੀਆਂ ਹੱਦਾਂ ਪਾਰ ਕਰਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਡਾਕਟਰ ਅੰਬੇਡਕਰ ਦੀ ਸੋਚ ਨੂੰ ਦਾ ਲੋਹਾ ਮੰਨ ਰਹੀਆਂ ਔਰ ਡਾਕਟਰ ਅੰਬੇਡਕਰ ਦੀ ਸੋਚ ਨੂੰ ਆਪਣੇ ਆਪਣੇ ਜਿਹੜੀਆਂ ਕੰਟਰੀਆਂ 'ਚ ਅਪਣਾਉਣ ਲੱਗ ਪਈਆਂ। ਅਤੇ ਆਓ ਇਸ ਭਾਰਤ ਦੇ ਸੰਵਿਧਾਨ ਦਾ ਜਿਹੜਾ ਵੱਡੇ ਵੱਡਾ ਤਿਉਹਾਰ ਆ, ਉਹ ਮਨਾਈਏ, ਕਿਉਂਕਿ ਭਾਰਤ ਵਿੱਚ ਜਾਤ ਮੁਕਤ, ਧਰਮ ਮੁਕਤ, ਭਾਸ਼ਾ ਮੁਕਤ, ਖੇਤਰਫਲ ਮੁਕਤ ਹੋ ਕੇ ਅਗਰ ਵਨ ਮੈਨ ਜਿਹੜਾ ਆ, ਉਹਦੀ ਵੈਲਿਊ ਜੇ ਕੋਈ ਲਾਗੂ ਕਰਾਉਂਦਾ ਤਾਂ ਉਹ ਭਾਰਤੀ ਸੰਵਿਧਾਨ ਆ। ਆ ਭਾਰਤ ਦਾ ਅਸਲੀ ਸੇਵਾਦਾਰ ਜੇ ਕੋਈ ਹੈ ਤਾਂ ਉਹ ਭਾਰਤ ਦਾ ਨੁਮਾਇੰਦਾ ਹੁੰਦਾ, ਕਿਉਂਕਿ ਭਾਰਤ ਦਾ ਨੁਮਾਇੰਦਾ ਜਿਸ ਵੇਲੇ ਵੋਟ ਲੈਣ ਜਾਂਦਾ, ਉਹ ਵੱਡੇ ਵੱਡੇ ਖਾਬ ਦਿਖਾਉਂਦਾ, ਵੱਡੇ ਵੱਡੇ ਉਹਨਾਂ ਦੇ ਦੇ ਦੁੱਖਾਂ ਨੂੰ ਦੂਰ ਕਰਨ ਦੇ ਖਾਬ ਦਿਖਾਉਂਦਾ। ਪਰ ਅਗਰ ਜੇ ਉਹ ਖਾਬ ਦਿਖਾਉਂਦਾ ਹੀ ਆ, ਉਹ ਪੂਰੇ ਨਹੀਂ ਕਰਦਾ, ਤਾਂ ਇਹਦੇ ਲਈ ਵੀ ਜ਼ਿੰਮੇਵਾਰ ਭਾਰਤ ਦਾ ਵੋਟਰ ਆ, ਭਾਰਤ ਦਾ ਵਨ ਮੈਨ ਆ, ਕਿਉਂਕਿ ਉਹ ਅਗਿਆਨੀ ਆ, ਅਣਜਾਣ ਆ। ਆਓ ਆਪਾਂ ਜਿਹੜਾ ਜਾਣਕਾਰ ਹੋਣ ਵਾਸਤੇ ਭਾਰਤ ਦੇ ਸੰਵਿਧਾਨ ਨੂੰ ਪੜ੍ਹੀਏ। ਭਾਰਤ ਦੇ ਸੰਵਿਧਾਨ ਦਾ ਤਿਉਹਾਰ ਛੱਬੀ ਜਨਵਰੀ ਜਿਹੜਾ ਆ, ਉਹ ਜਨ ਜਨ ਤੱਕ ਜਿਹੜਾ ਹਰ ਪਿੰਡ ਦੇ ਵਿੱਚ ਮਨਾਉਣਾ ਚਾਹੀਦਾ ਅਤੇ ਉਸ ਨੂੰ ਮਨਾਉਣ ਦਾ ਉਪਰਾਲਾ ਕਰੀਏ, ਕਿਉਂਕਿ ਇਹ ਜਿਹੜੀ ਹੈ ਸੋਚ ਹੈ, ਇਹ ਸੋਚ ਇਹ ਇੱਕ ਦਾਇਰਾ ਸੋਚ ਨਹੀਂ ਹੈ, ਇਹ ਹੱਦਾਂ ਪਾਰ ਕਰਨ ਵਾਲੀ ਸੋਚ ਹੈ ਭਾਰਤ ਦਾ ਸੰਵਿਧਾਨ, ਲੋਕਤੰਤਰ, ਅਤੇ ਇਹਨੂੰ ਮਨਾਉਣਾ ਡਟ ਕੇ ਚਾਹੀਦਾ। ਅਤੇ ਜਿੰਨੇ ਵੀ ਮੇਰੇ ਐਨ ਆਰ ਆਈ ਭਰਾ ਆ ਔਰ ਜਿੰਨੇ ਮੁਲਾਜ਼ਮ ਸਾਥੀ ਆ, ਜਿਨ੍ਹਾਂ ਨੇ ਭਾਰਤ ਦੇ ਸੰਵਿਧਾਨ ਦੀ ਜਿਹੜੀ ਹੈ ਉਹ ਓਟ ਆਸਰਾ ਲੈ ਕੇ ਅੱਜ ਜਿਹੜਾ ਆ ਉਹ ਤਰੱਕੀਆਂ ਅਤੇ ਬੁਲੰਦੀਆਂ ਵਿੱਚ ਗਏ ਆ, ਉਹ ਸਾਰੇ, ਔਰ ਜਿੰਨੇ ਡਾਕਟਰ ਅੰਬੇਡਕਰ ਲਾਇਬ੍ਰੇਰੀਆਂ, ਡਾਕਟਰ ਅੰਬੇਡਕਰ ਦੇ ਨਾਂ 'ਤੇ ਜਿਹੜੇ ਬਣੇ ਜਿਹੜੇ ਭਵਨ ਆ, ਔਰ ਜਿਹੜੇ ਸੰਗਠਨ ਆ, ਔਰ ਜਿੰਨੀਆਂ ਸਾਡੇ ਐਸ ਸੀ ਸੰਗਠਨ ਆ, ਔਰ ਜਿੰਨੇ ਸਾਡੇ ਹਾਈ ਕਾਸਟ ਦੇ ਵੀ ਜਿਹੜੇ ਲੋਕ ਆ, ਉਹ ਕਿਉਂਕਿ ਇਹ ਭਾਰਤ ਦਾ ਸੰਵਿਧਾਨ ਇੱਕ ਦਾਇਰੇ 'ਚ ਨਹੀਂ ਹੈ, ਇਹ ਹੱਦਾਂ ਪਾਰ ਕਰਨ ਵਾਲਾ ਜਿਹੜਾ ਦਾਇਰਾ ਆ, ਔਰ ਇਹਨੂੰ ਜਿਹੜੇ ਹਰ ਇੱਕ ਜਿਹੜਾ ਮਨਾਉਣ ਦਾ ਉਪਰਾਲਾ ਸਭ ਨੂੰ ਕਰਨਾ ਚਾਹੀਦਾ, ਕਿਉਂਕਿ ਇਹ ਸ਼ਾਂਤੀ, ਭਾਈਚਾਰਾ, ਵਿਚਾਰ ਦਾ ਮਾਮਲਾ, ਇੱਥੇ ਨਫ਼ਰਤ ਦਾ ਕੋਈ ਥਾਂ ਨਹੀਂ ਹੈ। ਇਹ ਅਗਰ ਬਰਾਬਰਤਾ ਦੇ ਵਿੱਚ, ਕਿਉਂਕਿ ਜਦੋਂ ਅਸੀਂ ਵੋਟ ਲੈਣ ਜਾਂਦੇ ਹਾਂ, ਜਿਸ ਖੇਤਰ ਦੇ ਵਿੱਚ ਜਿਹੜੀ ਵੋਟ ਹੁੰਦੀ ਆ, ਉਹ ਉਹਦੇ ਵਿੱਚ ਸਾਰੇ ਭਾਈਚਾਰੇ ਹੁੰਦੇ ਆ, ਅਤੇ ਜਦੋਂ ਸਾਰੇ ਭਾਈਚਾਰੇ ਹੁੰਦੇ ਆ, ਸਾਰਿਆਂ ਨੂੰ ਅਸੀਂ ਜਿਹੜੇ ਖਾਬ ਦਿਖਾਉਂਦੇ ਹਾਂ। ਅਤੇ ਇਸ ਕਰਕੇ ਇਹ ਜਿਹੜਾ ਆ, ਇਹ ਸੋਚ ਮਾਨਵਤਾਵਾਦੀ ਹੈ, ਕਲਿਆਣਕਾਰੀ ਸੋਚ ਹੈ, ਮਨੁੱਖਤਾ ਦੇ ਭਲੇ ਵਾਲੀ ਸੋਚ ਹੈ। ਅਤੇ ਤਾਂ ਕਿਉਂਕਿ ਅਸਲੀ ਕਲਿਆਣ ਕਰਨ ਦੇ ਜਿਹੜਾ ਉੱਪਰ ਜਿੰਨੇ ਵੀ ਸਰਕਾਰਾਂ ਬਣੀਆਂ, ਉਹ ਆਈਆਂ ਨੇ, ਜ਼ਰੂਰ ਖਾਬ ਦਿਖਾਏ ਆ, ਲੇਕਿਨ ਜਿਹੜਾ ਬੇਰੁਜ਼ਗਾਰੀ, ਭੁੱਖਮਰੀ, ਗਰੀਬੀ, ਲਾਚਾਰੀ, ਇਹ ਜਿਹੜੀ ਅੱਜ ਵੀ ਉਹ ਜਿਵੇਂ ਦੀ ਤਿਵੇਂ ਖੜ੍ਹੀ ਆ, ਕਿਉਂਕਿ ਅਸੀਂ ਅਗਿਆਨੀ ਹਾਂ। ਵੋਟਰ ਜਿਹੜਾ ਅਕਲਦਾਨ ਕਰਨ ਵਾਲਾ ਨਹੀਂ ਬਣਿਆ, ਮਤਦਾਨ ਕਰਨ ਵਾਲਾ ਨਹੀਂ ਬਣਿਆ। ਅਤੇ ਜੇ ਬਣਨਾ ਆ ਤਾਂ ਸਾਨੂੰ ਗਿਆਨ ਦੀ ਜਿਹੜੀ ਪਰਖ ਦੀ ਕਸੌਟੀ 'ਤੇ ਕਲਿਆਣਕਾਰੀ ਮਾਰਗ ਨੂੰ ਜਿਹੜਾ ਚੁਣਨਾ ਹੋਵੇਗਾ। ਅਤੇ ਆਓ ਇਸ ਕਲ ਜਿਹੜਾ doctor B R Ambedkar park ਦੇ ਵਿੱਚ ਜਿਹੜਾ ਆ, ਇਹ ਆਪਾਂ ਸੰਵਿਧਾਨ ਦਿਵਸ ਛੱਬੀ ਜਨਵਰੀ ਸੈਲੀਬ੍ਰੇਟ ਕਰਨ ਜਾ ਰਹੇ ਹਾਂ ਅਤੇ ਇਸ ਨੂੰ ਮਨਾਈਏ, ਸਾਰੇ ਜਿੰਨੇ ਭਾਈਚਾਰਕ ਸਾਂਝ ਪਾਈਏ ਔਰ ਸਭ ਨੂੰ ਇਹਦੇ ਵਿੱਚ ਆਉਣ ਦਾ ਸੱਦਾ। ਜੈ ਭੀਮ, ਜੈ ਭਾਰਤ, ਨਮੋ ਬੁੱਧਾ, ਜੈ ਸੰਵਿਧਾਨ।